ਪਿਛਲੇ ਕਈ ਦਿਨਾਂ ਤੋਂ ਹਿਮਾਚਲ ਵਿੱਚ ਪੈ ਰਹੀਆਂ ਬਾਰਿਸ਼ਾਂ ਦੇ ਕਾਰਨ ਪੰਜਾਬ ਦੇ ਲੋਕ ਲਗਾਤਾਰ ਤਰਾਹੀ ਤਰਾਹੀ ਕਰਦੇ ਨਜ਼ਰ ਆ ਰਹੇ ਨੇ। ਜਦੋਂ ਅੱਜ ਪੰਜਾਬ ਦਾ ਗੁਆਂਢੀ ਸੂਬਾ ਚੀਕਾ ਦੇ ਕੋਲ ਘੱਗਰ ਜਿਹੜਾ ਵਹਿ ਰਿਹਾ ਹੈ, ਉਸ ਦਾ ਵੀ ਲੋਕਾਂ ਨੂੰ ਡਰ ਸਤਾ ਰਿਹਾ ਹੈ। ਲੋਕ ਲਗਾਤਾਰ ਹੁਣ ਪੁਲ ਦੇ ਉੱਪਰ ਜਾ ਕੇ ਖੜਦੇ ਵੀ ਨਜ਼ਰ ਆਉਂਦੇ ਨੇ ਤੇ ਘੱਗਰ ਨੂੰ ਵੀ ਦੇਖਦੇ ਨਜ਼ਰ ਆ ਰਹੇ ਨੇ। ਜਦੋਂ ਅੱਜ ਅਸੀਂ ਘੱਗਰ ਨੂੰ ਕਵਰ ਕਰਨ ਦੇ ਲਈ ਪਹੁੰਚਦੇ ਹਾਂ ਤਾਂ ਘੱਗਰ ਦਾ ਜਿਹੜਾ ਖਤਰੇ ਦਾ ਨਿਸ਼ਾਨ ਹੈ, ਉਸ ਤੋਂ ਦੋ ਫੁੱਟ ਨੀਚੇ ਜਿਹੜਾ ਪਾਣੀ ਵੀ ਦਿਖਾਈ ਦਿੰਦਾ ਨਜ਼ਰ ਆਇਆ। ਲੋਕਾਂ ਨੇ ਕਿਹਾ ਕਿ ਇਹ ਘੱਗਰ ਦਾ ਪਾਣੀ ਅੱਗੇ ਜਾ ਕੇ ਬੈਕ ਮਾਰਦਾ ਹੈ ਤੇ ਸਾਡੀ ਕਈ ਫਸਲਾਂ ਜਿਹੜੀਆਂ ਨੇ ਤਬਾਹ ਹੋ ਚੁੱਕੀਆਂ ਨੇ, ਜਿਸ ਤੋਂ ਕਿਸਾਨਾਂ ਦੇ ਮਨਾਂ ਦੇ ਵਿੱਚ ਵੀ ਨਿਰਾਸ਼ਾ ਦਿਖਾਈ ਦਿੱਤੀ ਹੈ। ਕਿਸਾਨਾਂ ਨੇ ਕਿਹਾ ਕਿ ਹਰ ਸਾਲ ਘੱਗਰ ਦੀ ਸਫਾਈ ਹੋਣੀ ਚਾਹੀਦੀ ਹੈ, ਪਰ ਕਈ ਸਾਲਾਂ ਤੋਂ ਇਹ ਘੱਗਰ ਐਦਾਂ ਹੀ ਚੱਲ ਰਿਹਾ ਹੈ, ਜਿਸ ਦੇ ਕਾਫੀ ਬੂਟੀਆਂ ਅੱਜ ਵੀ ਤੈਰਦੀਆਂ ਨਜ਼ਰ ਆ ਰਹੀਆਂ ਨੇ। ਨਹਿਰੀ ਵਿਭਾਗ ਹਰ ਸਾਲ ਕਰੋੜਾਂ ਰੁਪਏ ਦਾ ਦਿਖਾ ਕੇ ਸਰਕਾਰ ਨੂੰ ਜਿਹੜਾ ਮੋਟੇ ਪੱਧਰ ਤੇ ਚੂਨਾ ਲਗਾਉਂਦਾ ਹੈ। ਪਿੰਡ ਸਰੌਲਾ ਦੇ ਨੇੜੇ ਜਿਹੜਾ ਇੱਕ ਸਾਈਫਨ ਬਣਿਆ ਹੋਇਆ, ਪੰਜਾਬ ਅਤੇ ਹਰਿਆਣਾ ਸਰਕਾਰ ਵੱਲੋਂ ਇਸ ਦੀ ਸਫਾਈ ਕਰਾਈ ਜਾਂਦੀ ਸੀ, ਪਰ ਪਿਛਲੀ ਵਾਰ ਜਿਹੜੀ ਸਫਾਈ ਨਹੀਂ ਕਰਾਈ ਜਾਂਦੀ, ਕਾਗਜ਼ਾਂ ਦੇ ਵਿੱਚ ਹੀ ਦਿਖਾ ਕੇ ਜਿਹੜਾ ਮੋਟਾ ਘਪਲਾ ਕੀਤਾ ਜਾਂਦਾ। ਸਾਈਫਨ ਦੇ ਨਾਲ ਜਿਹੜਾ ਹਾਸੀ ਪਠਾਣਾ ਨਹਿਰ ਥੱਲੇ ਜਿਹੜਾ ਘੱਗਰ ਦਾ ਪਾਣੀ ਲੰਘਦਾ ਹੈ, ਜੇਕਰ ਸਾਈਫਨ ਵਾਲਾ ਬੂਟੀਆਂ ਸਾਫ਼ ਹੋਣ ਤਾਂ ਘੱਗਰ ਦਾ ਪਾਣੀ ਬੈਕ ਨਾ ਮਾਰੇ, ਖੇਤਾਂ ਵਿੱਚ ਚਲਾ ਜਾਂਦਾ ਹੈ। ਕਈ ਪਿੰਡ ਜਿਹੜੇ ਨੇ ਪੰਜਾਬ ਦੇ ਖਰਾਬ ਹੁੰਦੇ ਨੇ ਤੇ ਪ੍ਰਸ਼ਾਸਨ ਜਿਹੜਾ ਲਗਾਤਾਰ ਉੱਤੇ ਹਰਿਆਣਾ ਦਾ ਦਿਖਦਾ ਵੀ ਨਜ਼ਰ ਆਉਂਦਾ, ਪਰ ਪੰਜਾਬ ਦਾ ਪ੍ਰਸ਼ਾਸਨ ਜਿਹੜਾ ਇੱਕ ਪਾਸੇ ਵੀ ਜਿਹੜਾ ਕੋਈ ਵੀ ਵਿਅਕਤੀ ਜਿਹੜਾ ਉੱਥੇ ਨਹੀਂ ਦਿਖਦਾ। ਹਰਿਆਣਾ ਪ੍ਰਸ਼ਾਸਨ ਜਿਹੜਾ ਲਗਾਤਾਰ ਮੁਸਤੈਦ ਦਿਖਦਾ ਵੀ ਨਜ਼ਰ ਆਇਆ। ਸਾਈਫਨ ਦੇ ਕੋਲ ਜੋ ਕੰਟਰੋਲ ਰੂਮ ਬਣਿਆ ਹੋਇਆ, ਜਿਸ ਦੀ ਕਰੋੜਾਂ ਦੀ ਲਾਗਤ ਲੱਗੀ ਹੋਈ ਹੈ, ਉਸ ਤੇ ਵੀ ਕੋਈ ਵੀ ਵਿਅਕਤੀ ਜਿਹੜਾ ਨਹੀਂ ਦਿਖਾਈ ਦਿੰਦਾ, ਪਰ ਚੌਵੀ ਚੌਵੀ ਘੰਟੇ ਜਿਹੜਾ ਇਹ ਖਤਰਾ ਮੰਡਰਾਉਂਦਾ ਹੈ। ਕਿਤੇ ਨਾ ਕਿਤੇ ਪ੍ਰਸ਼ਾਸਨ ਦੀ ਜਿਹੜੀ ਅਣਗਹਿਲੀ ਹੈ ਉੱਥੇ ਦਿਖਦੀ ਵੀ ਅੱਜ ਨਜ਼ਰ ਆਈ ਹੈ। ਪਿੰਡ ਦੇ ਲੋਕਾਂ ਨਾਲ ਗੱਲਬਾਤ ਕਰ ਲੈਂਦੇ ਹਾਂ, ਅਸਲ ਦੇ ਵਿੱਚ ਇਹ ਕਿੰਨੇ ਕੁ ਜਿਹੜੇ ਪਰੇਸ਼ਾਨ ਨੇ।
ਫਿਰ ਇਹ ਕੰਮ ਹੋ ਰਿਹਾ।
ਸਰ, ਘੱਗਰ ਦੀ ਸਫਾਈ ਤੇ ਚਲੋ ਅੱਜ ਤੱਕ ਕਦੀ ਹੋਈ ਹੋਈ ਨਹੀਂ, ਠੀਕ ਨਾ ਜੀ?
ਹੂੰ
ਜੋ ਸਾਡੇ ਫਾਦਰ ਟਾਈਮ ਜਾਂ ਦਾਦਾ ਟਾਈਮ ਜੋ ਜੋ ਸੁਣ ਤੇ ਆਉਂਦਾ, ਅੱਜ ਤੱਕ ਨਹੀਂ ਕਦੀ ਵੀ ਹੋਈ। ਤਾਂ ਬਾਕੀ ਹੁਣ ਇਸ ਤਰ੍ਹਾਂ ਵੀ ਜਿਵੇਂ ਹੁਣ ਹਰਿਆਣਾ ਸਰਕਾਰ ਏ, ਉਹਨਾਂ ਦੀਆਂ ਜੇਸੀਬੀਆਂ ਵੀ ਅਤੇ ਉਹਨਾਂ ਦੇ ਮੁਲਾਜ਼ਮ ਵੀ, ਅਧਿਕਾਰੀ ਸਾਰੇ ਹੁਣ ਉੱਥੇ ਖੜ੍ਹੇ ਹੋਏ ਨੇ।
ਹੂੰ
ਅਸੀਂ ਪੰਜਾਬ ਸਰਕਾਰ ਤੋਂ ਇੱਕ ਮੰਗ ਕਰਦੇ ਹਾਂ, ਪਰ ਉਹ ਇੱਥੇ ਆ ਕੇ ਅੱਜ ਤੱਕ ਕਦੀ ਕਿਸੇ ਨੇ ਕੋਈ ਗੇੜਾ ਨਹੀਂ ਜਾਂ ਮੌਕੇ 'ਤੇ ਕੋਈ ਨਹੀਂ। ਜੋ ਵੀ ਕੋਈ ਮੁਸ਼ਕਲ ਆਉਂਦੀ ਏ ਜਾਂ ਜਿਹਦੀ ਜਿਹਦੀ ਕੋਈ ਹੱਦ 'ਤੇ ਪੈਲੀ ਏ ਜਾਂ ਖੇਤ ਨੇ, ਉਹਨੂੰ ਆਪ ਹੀ ਸੋਲਵ ਕਰਨੀ ਪੈਂਦੀ ਏ। ਮੇਨ ਗੱਲ ਇਹ ਵੇ।
ਮਤਲਬ ਕਿ ਪੰਜਾਬ ਸਰਕਾਰ ਦਾ ਕੋਈ ਅਧਿਕਾਰੀ, ਉੱਚ ਅਧਿਕਾਰੀ ਆਉਂਦੇ ਨਹੀਂ ਉਰੇ, ਜਿਵੇਂ ਕਿ ਹਰਿਆਣਾ ਸਰਕਾਰ ਸਾਰੇ ਇੱਥੇ ਬੈਠੇ ਆ।
ਨਾ ਜੀ ਨਾ ਜੀ, ਜੇ ਕੋਈ ਦਿੱ- ਹਾਂ, ਨਾ ਜੀ ਨਾ। ਹਾਂ ਜੀ ਹਾਂ, ਜਿਵੇਂ ਜਿਵੇਂ ਉਹਨਾਂ ਦੀ ਹੱਦ ਲੱਗਦੀ ਹੈ, ਉਹ ਚਲੋ ਕਿਤੇ ਨਾ ਕਿਤੇ ਚਲੋ ਲੱਗੇ ਹੋਏ ਨੇ ਸਾਰੇ ਅਧਿਕਾਰੀ। ਹੁਣ ਤੁਸੀਂ ਦੇਖ ਵੀ ਸਕਦੇ ਹੋ, ਮੌਕੇ 'ਤੇ ਆਏ ਹੋ, ਤਾਂ ਸਾਨੂੰ ਇਹ ਚੀਜ਼ਾਂ ਦੀ ਵੀ ਬੜੀ ਮਾਰ ਪੈਂਦੀ ਹੈ ਜੀ। ਜ਼ਰੂਰੀ ਚਾਹੀਦਾ ਸਰਕਾਰ ਨੂੰ ਇੱਥੇ ਪਹੁੰਚਣਾ। ਅਤੇ ਬਾਕੀ ਨੁਕਸਾਨ ਤਾਂ ਹੁਣ ਜੇ ਉੱਪਰ ਜਾਏਗਾ, ਇਸ ਤੋਂ ਉੱਪਰ ਘੱਗਰਾ, ਤਾਂ ਬਹੁਤ ਵੱਡਾ ਨੁਕਸਾਨ ਹੋਣ ਦੇ ਅਸਾਰ ਨੇ ਜੀ।
ਓਕੇ, ਕੀ ਕਹਿਣਾ ਚਾਹੁੰਦੇ ਹੋ, ਘੱਗਰ ਕਿੱਥੇ ਤੱਕ ਮਾਰ ਕਰ ਸਕਦੀ ਹੈ ਜੇ ਲੈਵਲ ਵੱਧ ਗਿਆ?
ਇਹ ਹੀ ਸਾਰੇ ਪਿੰਡਾਂ ਦਾ ਅਤੇ ਸਾਰੀਆਂ ਜ਼ਮੀਨਾਂ ਦਾ ਬ- ਬਹੁਤ ਦੂਰ ਤੱਕ ਮਾਰ ਕਰ ਸਕਦੀ। ਜਿੰਨੇ ਇੱਥੇ ਕਿਸਾਨ ਨੇ ਸਾਰੇ ਵਿਚਾਰੇ ਇੱਥੇ ਆਏ ਹੋਏ ਨੇ। ਹੁਣ ਦੇਖੋ,
ਨਹੀਂ, ਪੰਜਾਬ ਜਿਹੜਾ ਪੰਜਾਬ ਦਾ ਪ੍ਰਸ਼ਾਸਨ ਇੱਥੇ ਕੋਈ ਨਹੀਂ ਆਉਂਦਾ।
ਕੋਈ ਨਹੀਂ ਆਇਆ ਜੀ, ਪੰਜਾਬ ਵੱਲੋਂ ਤਾਂ ਕੋਈ ਨਹੀਂ ਆਇਆ, ਹਰਿਆਣੇ ਵੱਲੋਂ ਆਏ ਹੋਏ ਨੇ, ਦੇਖ ਰਹੇ ਨੇ ਮੌਕਾ, ਅਤੇ ਪੰਜਾਬ ਦਾ ਪ੍ਰਸ਼ਾਸਨ ਇੱਥੇ ਆਉਂਦਾ ਨਹੀਂ ਕੋਈ।
ਕੋਈ ਨਹੀਂ ਆਇਆ ਉਰੇ?
ਹਾਲਾਤ ਕੀ ਨੇ ਉਰੇ ਦੇ?
ਹਾਲਾਤ ਜੀ ਦੇਖੋ ਹੁਣ ਤੁਹਾਡੇ ਸਾਹਮਣੇ ਆ, ਹੋਰ ਜੇ ਮੀਂਹ ਪੈ ਗਿਆ ਤੇ ਹਾਲਾਤ ਹੋਰ ਵੀ, ਹੁਣ ਡੇਂਜਰ ਸਾਈਨ ਤੇ ਚੱਲਦਾ ਤੇ ਹਾਲਾਤ ਵਿਗੜ ਸਕਦੇ ਆ।
ਹੂੰ
ਠੀਕ। ਬਾਈ ਜੀ, ਤੁਹਾਡਾ ਨਾਮ?
ਚਮਕੌਰ ਸਿੰਘ ਜੀ।
ਚਮਕੌਰ ਜੀ, ਇਹ ਕੀ ਕਹੋਗੇ ਜਿਹੜਾ ਹਾਸੀ ਪਠਾਣਾ ਦਾ ਇਹ ਪਾਣੀ ਨੂੰ ਕੰਟਰੋਲ ਕਰਨ ਵਾਸਤੇ ਉਰੇ ਸਿਸਟਮ ਬਣਾਇਆ ਹੋਇਆ ਹੈ, ਔਰ ਇਹਦੇ ਹਾਲਾਤ ਕੀ ਨੇ ਔਰ ਪਿੰਡ ਦੇ ਲੋਕ ਕੀ ਮਹਿਸੂਸ ਕਰ ਰਹੇ ਨੇ?
ਹਾਂਜੀ ਹਾਂਜੀ। ਪਿੰਡ ਦੇ ਲੋਕ ਤਾਂ ਕੀ ਮਹਿਸੂਸ ਕਰਦੇ ਨੇ ਜੀ, ਇਹ ਜੇ ਪਿੰਡ ਦੇ ਲੋਕ ਖੋਲਣ ਵੀ ਆ ਜਾਂਦੇ ਨੇ ਇਹਨੂੰ। ਇਹ ਪਾਣੀ ਲੰਘਣ ਵਾਸਤੇ ਬਣਾਇਆ ਹੋਇਆ ਜੀ ਵੈਸੇ ਵੀ, ਇਹ ਚੌਦਾਂ ਪੰਦਰਾਂ ਫੁੱਟ ਤੇ ਪਾਣੀ ਇਹ 'ਚ ਪੈਣ ਲੱਗ ਜਾਂਦਾ ਜੀ।
ਹੂੰ ਹੂੰ ਹੂੰ
ਇਹ ਲਾ ਲਓ ਹੁਣ ਲਾ ਲਓ ਵੀ ਬਾਈ ਦੇ ਕਰੀਬ ਹੈ ਜੀ ਇਹ, ਬਾਈ ਤੇਈ ਦੇ ਕਰੀਬ।
ਹੂੰ
ਇਹ 'ਚ ਪਾਣੀ ਖੋਲਣ ਨਹੀਂ ਦਿੰਦੇ। ਜੇ ਲਾ ਲਓ ਵੀ ਤੁਸੀਂ ਜੇ ਖੋਲਣ ਵੀ ਲੱਗ ਜਾਣ ਲੋਕ, ਐ ਲਾ ਲਓ ਵੀ ਤੁਸੀਂ ਟਟਿਆਣੇ ਤੱਕ ਪਾਣੀ ਪਹੁੰਚਣ ਨਹੀਂ ਦਿੰਦੇ ਜੀ।
ਹੂੰ
ਜਦੇ ਨਾਲ ਦੀ ਨਾਲ ਪ੍ਰਸ਼ਾਸਨ ਪਹੁੰਚ ਜਾਂਦਾ। ਹੁਣ ਇੱਥੇ ਦੇਖ ਲਓ ਕੋਈ ਬੰਦਾ ਨਹੀਂ ਹੈ ਜੀ ਵੀ ਕੋਈ ਗੌਰ ਕਰਨਗੇ।
ਹੂੰ
ਹੁਣ ਜਿਹੜੇ ਉਹ ਪਰਾਂ ਪਰਲੀ ਸਾਈਡ ਚੱਲ ਰਹੀਆਂ ਨੇ ਜੀ ਟਰਾਲੀ- ਅਹ ਟਰਾਲੀਆਂ ਜੀ ਪ੍ਰਸ਼ਾਸਨ ਦੀਆਂ, ਠੇਕੇਦਾਰ ਨਹੀਂ ਇਹ ਇਹ ਠੇਕੇਦਾਰ ਉਹ ਸਿਰਫ ਘਾਰੇ ਬੰਦ ਕਰਨੇ ਵੀ ਆਪਣਾ ਲੁਕਾਉਣ ਵਾਸਤੇ ਆਏ ਹੋਏ ਨੇ ਜੀ ਇਹ, ਵੀ ਜਿਹੜਾ ਘਟਾਲਾ ਕਰਿਆ ਹੋਇਆ ਜੀ ਉਹਨਾਂ ਨੂੰ ਨਲਾਇਕੀ ਲੁਕਾਉਣ ਵਾਸਤੇ ਆਏ ਹੋਏ ਨੇ ਜੀ ਬਸ ਇਹ, ਹੋਰ ਕੁਝ ਨਹੀਂ ਇਹਨਾਂ ਨੇ ਕਰਨਾ ਜੀ, ਹੋਰ ਕੁਝ ਕਰ ਨਹੀਂ ਕਰ ਰਹੇ ਇਹ।
ਹੂੰ ਹੂੰ ਵੀ ਆਪਣੀ ਨਲਾਇਕੀ ਜਿਹੜੀ ਆ ਉਹ ਹੂੰ
ਕੱਲ ਪਰਸੋਂ ਜੋ ਉੱਥੇ ਉੱਥੇ ਪੈ ਰਿਹਾ ਸੀ ਘਰ, ਉਹਨੂੰ ਬੰਦ ਕਰਿਆ ਇਹਨਾਂ ਨੇ, ਹੁਣ ਆਹ ਘਰ ਪਿਆ ਹੋਇਆ ਇਹਨੂੰ ਬੰਦ ਕਰ ਰਹੇ ਨੇ ਜੀ।
ਕੋਈ ਪਿੰਡ ਦੇ ਵਿੱਚ ਨੁਕਸਾਨ ਵੀ ਹੋਇਆ ਇਹਦਾ?
ਨਾ, ਹਲੇ ਕੋਈ ਨੁਕਸਾਨ ਨਹੀਂ ਜੀ। ਹੁਣ ਲਾ ਲਓ ਵੀ ਨੁਕਸਾਨ ਤਾਂ ਹੁਣ ਜੇ ਮਗਰ ਲਾ ਲਓ ਵੀ ਮਗਰ ਨਾਲੋਂ ਪਾਣੀ ਵੱਧਦਾ ਹੀ ਹੈ ਜੀ ਉਰੇ।
ਹੂੰ
ਘੱਟ ਪਿੱਛੇ ਜੇ ਬਾਈ ਹੈ ਜੀ, ਇੱਥੇ ਚੌਵੀ ਹੁੰਦਾ ਜੀ, ਵੀ ਡਾਫ ਇਹਦੀ ਬਹੁਤ ਜ਼ਿਆਦਾ ਲੱਗਦੀ ਹੈ ਜੀ ਇਹਨੂੰ।
ਹੂੰ ਠੀਕ ਹੈ, ਠੀਕ ਹੈ।
ਹਾਂ, ਅਸਲ ਤਾਂ
ਮਤਲਬ ਕਿ ਇਹ ਜਿਹੜੀ ਇੰਨੀ ਇੰਨੀ ਜਲਦੀ ਇਹ ਚੀਜ਼ਾਂ ਨੂੰ ਪਾੜ ਪੈ ਗਈ, ਲੱਗਦਾ ਵੀ ਕੋਈ ਕਰਪਸ਼ਨ ਹੀ ਹੈ ਇਹਦੇ 'ਚ?
ਕਰਪਸ਼ਨ ਤਾਂ ਹੈ ਹੀ ਹੈ ਜੀ ਇਹ ਚ ਸਾਰੇ ਪਾ- ਪੁਲ ਦੇਖ ਲਓ ਜੀ ਤੁਸੀਂ, ਪੁਲ ਪੁਲ ਦੀ ਕਿੰਨੀ ਬੁਰੀ ਹਾਲਤ ਹੈ ਉੱਪਰਲੀ ਸਾਈਡ।
ਹੂੰ
ਕਰਪਸ਼ਨ ਤਾਂ ਹੈ ਹੀ ਹੈ ਜੀ ਇਹ ਚ। ਨਹਿਰ ਆ ਜੀ, ਨਹਿਰ ਚ ਜਗ੍ਹਾ ਜਗ੍ਹਾ ਪਾੜ ਪੈਂਦੇ ਨੇ ਜੀ।
ਜਿਹੜਾ ਉਰੇ ਜਿਹੜਾ ਉਰੇ ਫਲੱਡ ਕੰਟਰੋਲ ਰੂਮ ਬਣਿਆ ਹੋਇਆ ਹੈ, ਇਹਦੇ ਉੱਤੇ ਕੋਈ ਵੀ ਵਿਅਕਤੀ ਨਹੀਂ ਹੈ?
ਨਾ ਜੀ ਨਾ, ਕੋਈ ਵੀ ਨਹੀਂ ਹੁੰਦਾ ਜੀ ਉਰੇ।
ਠੀਕ ਹੈ।
ਉਰੇ ਤਾਂ ਇਹ ਲਾ ਲਓ ਵੀ ਜੇ ਕੋਈ ਅਫਸਰ ਆਊਗਾ ਜੀ, ਅਫਸਰ ਤੋਂ ਪਹਿਲਾਂ ਕੋਈ ਫੋਨ ਕਰ ਦੇਣਗੇ ਜੀ ਅੰਦਰੋਂ, ਫਿਰ ਉਹ ਇੱਥੇ ਮੁਲਾਜ਼ਮ ਆ ਜਾਊਗਾ ਜੀ, ਨਹੀਂ ਕੋਈ ਨਹੀਂ ਆਉਂਦਾ।
ਹੂੰ ਮਤਲਬ ਕਿ ਬਾਕੀ ਸਾਰੇ
ਬੜੇ ਅਫਸਰ ਨੂੰ ਦਿਖਾਉਣ ਵਾਸਤੇ ਆਉਂਦੇ ਨੇ ਜੀ ਬਸ।
ਬਾਕੀ ਸਾਰੇ ਮਤਲਬ ਜੇਬਾਂ ਗਰਮ ਕਰ ਰਹੇ ਨੇ।
ਹਾਂ, ਜੇਬਾਂ ਗਰਮ ਕਰ ਰਹੇ ਨੇ ਜੀ ਟੋਟਲ ਆਪਣਾ।
ਠੀਕ।
ਘੱਗਰ ਤੇ ਸਰ ਸਾਡੇ ਵਾਸਤੇ ਤਾਂ ਅਸੀਂ ਨੋਰਮਲ ਚੀਜ਼ਾਂ ਹੋ ਗਈਆਂ, ਹੁਣ ਕੀ ਕਰੀਏ ਜੀ, ਆਦਤ ਪੈ ਗਈ ਇਹਨਾਂ ਚੀਜ਼ਾਂ ਦੀ। ਗੌਰਮੈਂਟ ਇਹਦਾ ਕੋਈ ਹੱਲ ਨਹੀਂ ਕਰ ਰਹੀ ਕਿਸੇ ਵੀ, ਨਾ ਹੀ ਕੋਈ ਪੰਜਾਬ ਦੀ ਕਰ ਰਹੀ ਹੈ, ਨਾ ਹੀ ਕੋਈ ਹੋਰ ਸੈਂਟਰ ਕਰ ਰਹੀ ਹੈ।
ਹੂੰ ਹੂੰ ਹੂੰ
ਸਾਡਾ ਬਲਕਿ ਇਹਦਾ ਜ਼ਿਆਦਾ ਨੁਕਸਾਨ ਇਸ ਕਰਕੇ ਹੋ ਰਿਹਾ ਕਿ ਅੱਗੇ ਹਾਸੀ ਬਟਾਣਾ ਨਹਿਰ ਬਣੀ ਹੋਈ ਹੈ, ਉਹ ਜ਼ਿਆਦਾ ਡਾਊਨ ਲੈਵਲ 'ਚ ਬਣਾ ਦਿੱਤੀ ਹੈ।
ਹਾਂ ਹੂੰ
ਅੱਗੇ ਡਾਪ ਲੱਗ ਜਾਂਦੀ ਹੈ, ਸਾਡੇ ਪਿੰਡ ਨੂੰ ਤਾਂ ਕਾਫੀ ਮਾਰ ਪੈ ਜਾਂਦੀ ਹੈ ਇਸ ਚੀਜ਼ ਦੀ। ਘੱਗਰ ਦਾ ਲੈਵਲ ਜੇ ਹਿਸਾਬ ਲਾਈ ਤਾਂ ਹਜੇ ਠੀਕ ਹੈ, ਬਾਕੀ ਸਾਨੂੰ ਖੋਲੀ ਮਾਰ ਰਹੀ ਜ਼ਿਆਦਾ।
ਤੁਹਾਡੇ ਪਿੰਡ ਦੀ
ਸਾਡੇ ਦੋ ਢਾਈ ਸੌ ਏਕੜ ਦੇ ਕਰੀਬ ਜਿਹੜੀ ਡੁੱਬੀ ਹੋਈ ਹੈ।
ਕਿਹੜੇ ਪਿੰਡ ਦੀ?
ਤਰਮੇੜੀ ਪਿੰਡ ਦੀ।
ਤਰਮੇੜੇ ਪਿੰਡ ਦੀ ਦੋ ਢਾਈ ਸੌ ਮਤਲਬ ਕਿ ਏਕੜ ਡੁੱਬ ਗਈ ਹੈ।
ਹਾਂਜੀ, ਦੋ ਢਾਈ ਸੌ ਏਕੜ ਤਾਂ ਹਾਂ ਡੁੱਬ ਗਈ ਹੈ ਜੀ। ਹਜੇ ਜੇ- ਜਿਸ ਹਿਸਾਬ ਨਾਲ ਇਹ ਖੜਾ ਦੋ ਤਿੰਨ ਦਿਨ ਹੋ ਗਏ ਨੇ, ਕਿਉਂਕਿ ਪਿੱਛੋਂ ਜਿਹੜਾ ਮੀਂਹ ਦਾ ਬਰਸਾਤ ਰੁਕ ਨਹੀਂ ਰਹੀ, ਉਹਦੇ ਕਰਕੇ ਵੀ ਪਾਣੀ ਸਾਰਾ ਇਕੱਠਾ ਹੋ ਰਿਹਾ ਸਾਡੇ ਪਿੰਡ ਵੱਲ।
ਹੂੰ ਹੂੰ ਇਹ ਬੈਕ ਕਿੱਥੋਂ ਮਾਰਦਾ ਇਹ ਪਾਣੀ?
ਬੈਕ ਸਰ ਆ ਕੇ ਨਾਲ ਖੰਬੇੜਾ ਪਿੰਡ ਹੈ, ਇੱਥੇ ਘੱਗਰ ਦੇ ਵਿੱਚ ਪੈਂਦੀ ਹੈ ਖੋਲੀ।
ਹਾਂ ਹੂੰ
ਜਦੋਂ ਘੱਗਰ ਦਾ ਲੈਵਲ ਉੱਚਾ ਹੋ ਜਾਂਦਾ ਹੈ, ਉਹ ਫਿਰ ਘੱਗਰ ਉੱਥੋਂ ਬੈਕ ਮਾਰਦਾ।
ਢਾਈ ਸੌ ਏਕੜ ਜ਼ਮੀਨ ਹੋਗੀ ਤਬਾਹ।
ਜੀ ਹਾਂ, ਢਾਈ ਸੌ ਏਕੜ ਦੇ ਕਰੀਬ ਉੱਪਰ ਹੀ ਹੋਏਗੀ ਜੀ, ਜਿਹੜੀ ਹੁਣ ਤੱਕ ਡੁੱਬ ਚੁੱਕੀ ਹੈ।
ਫਿਲਹਾਲ ਦਿਓ ਇਜਾਜ਼ਤ, ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ, public Samana news.